ਜੇਸੀਆਈ ਰਸੋਈ ਵੱਲੋਂ ਦਸ ਰੁਪਏ ਵਿੱਚ ਖਵਾਇਆ ਜਾਂਦਾ ਹੈ ਪੇਟ ਭਰ ਖਾਣਾ। ਇੱਕ, ਦੋ, ਤਿੰਨ, ਚਾਰ, ਪੰਜ ਪੂਰੇ ਇਕੱਤੀ ਮੈਂਬਰ ਨੇ ਅਤੇ ਪੂਰਾ ਪਰਿਵਾਰ ਅਤੇ ਨਾਲ ਹੀ ਨਾਲ ਸਾਰੇ ਮੈਂਬਰ ਪੂਰਾ ਸਹਿਯੋਗ ਦਿੰਦੇ ਨੇ ਅਤੇ ਲੋਕਾਂ ਦੀ ਸੇਵਾ ਕਰਦੇ ਨੇ। ਜਦੋਂ ਗੱਲਬਾਤ ਸਾਡੇ ਪ੍ਰਤੀਨਿਧੀ ਨੇ ਉਹਨਾਂ ਦੇ ਨਾਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਸੇਵਾ ਵਿੱਚ ਹਾਜ਼ਰ ਰਹਿੰਦੇ ਹਾਂ। ਇਸ ਤੋਂ ਪਹਿਲਾਂ ਵੀ ਕਾਫੀ ਸਮਾਜ ਸੇਵੀ ਦੇ ਕੰਮ ਕੀਤੇ ਨੇ ਅਤੇ ਅੱਗੇ ਵੀ ਕਰਦੇ ਰਹਾਂਗੇ। ਸੋ ਸਾਡੇ ਮਨ ਵਿੱਚ ਆਇਆ ਕਿ ਕਿਉਂ ਨਾ ਗਰੀਬ ਲੋਕਾਂ ਦੀ ਸੇਵਾ ਕੀਤੀ ਜਾਵੇ ਅਤੇ ਜਦੋਂ ਵੀ ਅਸੀਂ ਗਰੀਬ ਲੋਕਾਂ ਨੂੰ ਦੇਖਦੇ ਹਾਂ, ਕਿਸੇ ਵਜ੍ਹਾ ਕਰਕੇ ਪੂਰਾ ਪੇਟ ਭਰ ਨਹੀਂ ਸਕਦੇ ਅਤੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਨੇ, ਇਸ ਕਰਕੇ ਸਾਡੇ ਮੈਂਬਰਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ ਕਿ ਦਸ ਰੁਪਏ ਦੇ ਵਿੱਚ ਪੇਟ ਭਰ ਖਾਣਾ ਖਵਾਇਆ ਜਾਵੇ। ਅਤੇ ਇੱਥੇ ਹੀ ਬਹੁਤ ਵੱਡੀ ਗੱਲ ਇਹ ਹੈ ਕਿ ਚੇਅਰ ਤੇ ਬਿਠਾ ਕੇ ਪੱਖੇ ਥੱਲੇ ਬੈਠ ਕੇ ਖਾਣਾ ਖਵਾਇਆ ਜਾਂਦਾ ਹੈ। ਇਸ ਮੌਕੇ ਹੋਰ ਉਹਨਾਂ ਨੇ ਕੀ ਗੱਲਬਾਤ ਕੀਤੀ ਹੈ, ਤੁਸੀਂ ਆਪ ਹੀ ਸੁਣੋ।
ਸੋ ਅੱਜ ਲੈ ਕੇ ਆਏ ਆ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਐਨੀ ਮਹਿੰਗਾਈ ਦੇ ਵਿੱਚ ਵੀ ਜਿਹੜੀ ਇਹ ਦਸ ਰੁਪਏ ਥਾਲੀ, ਦਸ ਰੁਪਏ ਦੇ ਵਿੱਚ ਪੇਟ ਭਰ ਖਾਣਾ ਜਿਹੜਾ ਇਹ ਖਵਾਇਆ ਜਾਂਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ ਕਿ ਜੇਸੀਆਈ ਰਸੋਈ, ਗਰਮਾ ਗਰਮ ਦਾਲ, ਚਾਵਲ ਤੇ ਫੁਲਕੇ। ਤੇ ਅੱਜ ਨਵਰਾਤਿਆਂ ਦੇ ਵਿੱਚ ਸਪੈਸ਼ਲ ਜਿਹੜੀ ਡਿਸ਼ ਬਣਾਈ ਗਈ ਹੈ ਕੜਾਹ ਪ੍ਰਸ਼ਾਦ, ਕਿਉਂਕਿ ਅੱਜ ਪਹਿਲਾ ਨਵਰਾਤਾ ਹੈ ਤੇ ਮਾਤਾ ਰਾਣੀ ਦੀ ਕਿਰਪਾ ਹੋਈ ਹੈ ਸਾਰਿਆਂ ਤੇ, ਤੇ ਅੱਜ ਪਹਿਲੇ ਨਵਰਾਤੇ ਦੀ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕੜਾਹ ਪ੍ਰਸ਼ਾਦ ਵੀ ਜਿਹੜਾ ਲਗਾਇਆ ਗਿਆ। ਹਰ ਰੋਜ਼ ਜਿਹੜੀ ਡਿਸ਼ ਤਿਆਰ ਹੁੰਦੀ ਹੈ ਅਲੱਗ-ਅਲੱਗ। ਦੁਪਹਿਰ ਤੋਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀ ਹੈ ਥਾਲੀ ਚੱਲਦੀ ਹੈ, ਦਸ ਰੁਪਏ ਥਾਲੀ ਹੈ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੇ ਕਦੋਂ ਤੋਂ ਜਿਹੜੀ ਹੈ ਸੇਵਾ ਚੱਲਦੀ ਪਈ ਹੈ, ਗੱਲਬਾਤ ਕਰਦੇ ਆ ਜੀ। ਨਮਸਕਾਰ ਭਾਜੀ, ਕੀ ਨਾਮ ਜੀ? ਬਾਂਸਲ ਸਾਹਿਬ, ਕਿੱਦਾਂ ਦੇਖਦੇ ਹੋ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਦਸ ਰੁਪਏ ਥਾਲੀ ਜਿਹੜੀ ਹੈ ਭੋਜਨ ਛਕਾ ਰਹੇ ਹੋ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਦਸ ਰੁਪਏ ਰੱਖਣ ਦਾ ਸਾਡਾ ਇੱਕ ਛੋਟਾ ਜਿਹਾ ਪਿੱਛੇ ਮੋਟਿਵ ਸੀਗਾ।
ਜੀ।
ਭੋਜਨ ਤੇ ਅਸੀਂ ਫ੍ਰੀ ਵੀ ਖਵਾ ਸਕਦੇ ਸੀਗੇ, ਲੇਕਿਨ ਦਸ ਰੁਪਏ ਰੱਖਣ ਦਾ ਸਾਡਾ ਇਹੀ ਕਾਰਨ ਸੀ ਕਿ ਤਾਂ ਕਿ ਜਿਹੜਾ ਵੀ ਕੋਈ ਬੰਦਾ ਆਵੇ, ਦਸ ਰੁਪਏ ਦੇਵੇ, ਉਹਨੂੰ ਇਹ ਨਾ ਮਹਿਸੂਸ ਹੋਏ ਕਿ ਮੈਂ ਯਾਰ ਡੇਲੀ ਆਉਣਾ ਹੈ ਤੇ ਡੇਲੀ ਮੈਨੂੰ ਫ੍ਰੀ ਭੋਜਨ ਮਿਲਦਾ ਹੈ, ਕੱਲ੍ਹ ਨੂੰ ਕੋਈ ਮੈਨੂੰ ਪਿਨ ਪੁਆਇੰਟ ਕਰ ਦੇਗਾ ਵੀ ਤੂੰ ਤੇ ਰੋਜ਼ ਹੀ ਇੱਥੇ ਆ ਜਾਂਦਾ ਮੈਂ ਭੋਜਨ ਖਾਣ ਲਈ।
ਜੀ। ਜੀ। ਜੀ ਜੀ ਜੀ।
ਇੱਕ ਤੇ ਉਹਦਾ ਆਤਮ ਸਨਮਾਨ ਬਣਿਆ ਰਵੇ, ਦੂਸਰਾ ਉਹਨੂੰ ਇਹ ਪਤਾ ਹੈ ਕਿ ਮੈਂ ਯਾਰ ਦਸ ਰੁਪਏ ਦਿੱਤੇ ਹੈ, ਅਗਰ ਦਿੱਤੇ ਹੈ ਤੇ ਮੈਂ ਉਸ ਹਿਸਾਬ ਨਾਲ ਹੀ ਅਗਾਂਹ ਭੋਜਨ ਲੈਣਾ, ਮੈਂ ਉਸ ਹਿਸਾਬ ਨਾਲ ਹੀ ਭੋਜਨ ਥਾਲੀ 'ਚ ਪਵਾਉਣਾ ਹੈ, ਖਾਣਾ ਹੈ, ਤਾਂ ਕਿ ਮੈਂ ਉਹਨੂੰ ਵੇਸਟ ਨਾ ਕਰਾਂ, ਕਿਉਂਕਿ ਉਹਦੀ ਵੀ ਕਮਾਈ ਦਾ ਕੁਛ ਅੰਸ਼ ਉਹ ਦਸ ਰੁਪਏ 'ਚ ਸਾਨੂੰ ਦੇ ਰਿਹਾ ਹੈ।
ਜੀ। ਜੀ ਜੀ। ਜੀ। ਜੀ ਜੀ।
ਤੇ ਅਸੀਂ ਇਹ ਡੇਲੀ ਇੱਕ ਸ਼ਡ- ਇਹਦਾ ਸ਼ਡਿਊਲ ਬਣਾਇਆ ਦਾ ਹੈ, ਅ, ਉਸ ਹਿਸਾਬ ਦੇ ਨਾਲ ਅ, ਇਹਨਾਂ ਨੂੰ ਅਸੀਂ ਇੱਕ ਦਾਲ, ਅ, ਤਿੰਨ ਦੋ ਤਿੰਨ ਚਪਾਤੀਆਂ, ਸੁੱਕੀ ਸਬਜ਼ੀ ਔਰ ਮਿੱਠਾ ਅਸੀਂ ਹਫਤੇ 'ਚ ਇੱਕ ਵਾਰੀ ਅ, ਇਸ ਥਾਲੀ ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਹਾਂ।
ਬਾਂਸਲ ਸਾਹਿਬ, ਬੜੇ ਆਰਾਮ ਦੇ ਨਾਲ ਸੰਗਤਾਂ ਭੋਜਨ ਛਕਦੀਆਂ ਨੇ, ਪੱਖੇ ਦੇ ਥੱਲੇ ਬਹਿ ਕੇ, ਟੇਬਲ ਚੇਅਰਸ ਲੱਗੇ ਹੁੰਦੇ ਆ, ਬੜਾ ਵਧੀਆ ਮਾਹੌਲ ਘਰ ਵਰਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਪਹਿਲੇ ਹੀ ਦਿਨ ਤੋਂ ਮੋਟਿਵ ਸੀਗਾ ਕਿ ਜਿਹੜੀ ਵੀ ਸੰਗਤ ਆਵੇ, ਜਿਹੜਾ ਵੀ ਕੋਈ ਭੋਜਨ ਛਕਣ ਆਵੇ, ਉਹਨੂੰ ਅੱਛੀ ਤਰੀਕੇ ਨਾਲ ਖਵਾਈਏ।
ਜੀ
ਅਸੀਂ ਕੁਆਂਟੀਟੀ ਦੇ ਮਗਰ ਨਹੀਂ ਸੀ ਦੌੜਨਾ ਚਾਹੁੰਦੇ, ਅਸੀਂ ਸੈਟਿਸਫੈਕਸ਼ਨ ਸਾਨੂੰ ਚਾਹੁੰਦੇ ਸੀ, ਤਾਂ ਕਿ ਜਿਹੜਾ ਸਾਡੇ ਕੋਲ ਕੋਈ ਭੋਜਨ ਖਾਣ ਆ ਰਿਹਾ ਹੈ ਉਹਦੀ ਵੀ ਤਸੱਲੀ ਹੋਵੇ ਤੇ ਸਾਡੀ ਆਤਮਾ ਨੂੰ ਵੀ ਤਸੱਲੀ ਹੋਵੇ, ਸਾਨੂੰ ਵੀ ਤਸੱਲੀ ਹੋਵੇ ਕਿ ਵਾਕਈ ਹੀ ਜਿਹੜਾ ਭੋਜਨ ਖਾਣ ਆ ਰਿਹਾ ਬੜੇ ਅੱਛੇ ਤਰੀਕੇ ਦੇ ਨਾਲ ਉਹ ਆਪਣਾ ਭੋਜਨ ਇੱਥੋਂ ਖਾ ਕੇ ਜਾ ਰਿਹਾ ਹੈ।
ਜੀ। ਸੋ ਬਾਂਸਲ ਸਾਹਿਬ, ਕਿੰਨੀ ਕੁ ਦੇਰ ਤੋਂ ਆ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਤੁਹਾਡੇ ਵੱਲੋਂ?
ਸਾਡਾ ਉਪਰਾਲਾ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਸੀਗਾ। ਅਸੀਂ ਇਹਨੂੰ ਦੁਬਾਰਾ ਜਿਹੜੀ ਹੈ ਜਗ੍ਹਾ ਆਪਣੀ ਰੀਲੋਕੇਟ ਕੀਤੀ ਹੈ।
ਜੀ
ਪਹਿਲੇ ਆਊਟਸਾਈਡ ਕਪੂਰੀ ਗੇਟ ਸੇਵਾ ਧਾਮ ਦੇ ਵਿੱਚ ਚੱਲ ਰਿਹਾ ਸੀ, ਜਿੱਥੇ ਡੇਢ ਡੇਢ ਪੌਣੇ ਕੁ ਦੋ ਸਾਲ ਚੱਲਿਆ।
ਜੀ
ਹੁਣ ਇੱਥੇ ਅਸੀਂ ਦੁਬਾਰਾ ਦਸ ਦਿਨ ਤੋਂ ਦੁਬਾਰਾ ਰੀਸਟਾਰਟ ਕੀਤੀ ਹੈ।
ਜੀ।
ਹੁਣ ਸਾਡਾ ਇਨੀਸ਼ੀਅਲੀ ਸੌ ਕੁ ਲੋਕਾਂ ਦਾ ਭੋਜਨ ਡੇਲੀ ਬਣ ਰਿਹਾ। ਸਾਢੇ ਬਾਰਾਂ ਤੋਂ ਸਾਡਾ ਭੋਜਨ ਸਟਾਰਟ ਹੋ ਜਾਂਦਾ ਹੈ, ਢਾਈ ਤਿੰਨ ਵਜੇ ਤੱਕ, ਜਦੋਂ ਤੱਕ ਸਾਡਾ ਭੋਜਨ ਹੁੰਦਾ ਹੈ ਉਨੀ ਦੇਰ ਤੱਕ ਅਸੀਂ ਇਹਦੀ ਵਰਤੋਂ ਕਰਦੇ ਹਾਂ।
ਸੋ ਕਿੰਨੇ ਕੁ ਮੈਂਬਰ ਨੇ ਬਾਂਸਲ ਸਾਹਿਬ ਜਿਹੜੇ ਆ ਸਪੋਰਟ ਕਰਦੇ ਨੇ ਤੇ ਉਹਨਾਂ ਦਾ ਪਰਿਵਾਰ ਵੀ ਨਾਲ ਸਪੋਰਟ ਕਰਦਾ ਹੈ?
ਦੇਖੋ ਜੀ, ਸਾਰਾ ਸਮਾਜ ਹੀ ਸਾਨੂੰ ਦੇ ਰਿਹਾ।
ਜੀ
ਅਸੀਂ ਇਹ ਇਹਨੂੰ ਇੱਕ ਛੋਟੀ ਜੀ ਸੰਖਿਆ ਦੇ ਵਿੱਚ ਲਿਮਿਟ ਨਹੀਂ ਕਰ ਸਕਦੇ। ਇਹ ਸਾਰਾ ਸਮਾਜ, ਖਾਸ ਤੌਰ ਤੇ ਅਸੀਂ ਪਹਿਲੇ ਤੇ ਆਪਣੇ ਜੇ ਸੀ ਆਈ ਦੇ ਮੈਂਬਰਾਂ ਦਾ, ਉਹਨਾਂ ਦਾ ਬੜਾ ਧੰਨਵਾਦ ਕਰਨਾ ਚਾਹਾਂਗੇ।
ਜੀ ਜੀ। ਹਾਂਜੀ
ਨੀਅਰ ਅਬਾਊਟ ਕੋਈ ਸਾਡੇ ਬਟਾਲਾ ਚੈਪਟਰ ਦੇ ਪੈਂਤੀ ਮੈਂਬਰਸ ਹੈ।
ਜੀ।
ਹਰ ਮਹੀਨੇ ਉਹ ਆਪਣਾ ਪਰਸਨਲੀ ਕੰਟਰੀਬਿਊਟ ਇਸ ਜਿਹੜਾ ਨੇਕ ਕੰਮ ਹੈ ਉਹਦੇ ਵਿੱਚ ਕਰਦੇ ਪਏ ਨੇ। ਉਹ ਕਹਿੰਦੇ ਆ ਨਾ, ਜਿੰਨੀ ਦੇਰ ਤੱਕ ਅਸੀਂ ਘਰੋਂ ਨਾ ਚੱਲੀਏ, ਜਿੰਨੀ ਦੇਰ ਸਾਡਾ ਘਰੋਂ ਸਾਡਾ ਨੀਹਾਂ ਨਾ ਮਜ਼ਬੂਤ ਹੋਣਗੀਆਂ, ਉਨੀ ਦੇਰ ਤੱਕ ਸਮਾਜ ਸਾਡੇ ਨਾਲ ਨਹੀਂ ਤੁਰਦਾ।
ਜੀ ਜੀ।
ਤੇ ਬਸ ਪਰਮਾਤਮਾ ਦੀ ਕਿਰਪਾ ਹੈ, ਮਾਤਾ ਅੰਨਪੂਰਨਾ ਨੇ ਆਪਣਾ ਸਾਡਾ ਆਸ਼ੀਰਵਾਦ ਦਿੱਤਾ ਹੈ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਈਵਨ ਸਾਡੇ ਕੋਲ ਬਟਾਲਾ ਬਟਾਲਾ ਛੱਡ ਕੇ ਆਲ ਇੰਡੀਆ ਚੋਂ ਡੋਨੇਸ਼ਨ ਆ ਰਹੀ ਹੈ।
ਜੀ।
ਇੰਡੀਆ ਵੀ ਛੱਡ ਕੇ ਅਬਰੋਡ ਤੋਂ ਬੜੇ ਇਦਾਂ ਦੇ ਦਾਨੀ ਸੱਜਣ ਹੈ ਜਿਹੜੀ ਸਾਡੀ ਪੰਜਾਬ ਦੀ ਧਰਤੀ, ਬਟਾਲੇ ਦੀ ਧਰਤੀ ਦੇ ਨਾਲ ਜੁੜੇ ਦੇ ਹੈ, ਤੇ ਉਹਨਾਂ ਦਾ ਉਹ ਜੁੜਾਵ ਤੇ ਲਗਾਵ ਜਿਹੜਾ ਹੈ ਉਹ ਉਹਨਾਂ ਦੇ ਦਿਲ ਦੇ ਵਿੱਚ ਖਿੱਚ ਪਾਉਂਦਾ ਹੈ ਕਿ ਅਸੀਂ ਵੀ ਇਸ ਨੇਕ ਕੰਮ ਦੇ ਵਿੱਚ ਯੋਗਦਾਨ ਦੇਈਏ।
ਜੀ
ਜਿਸ ਤਰ੍ਹਾਂ ਸੱਚ ਐਜ਼ ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਬੈਠੇ ਹੋਏ ਬੜੇ ਹੀ ਪੰਜਾਬੀ ਸੱਜਣ ਹੈ ਜਿਹੜੇ ਸਾਨੂੰ ਸਾਡੇ ਅਕਾਊਂਟਸ ਦੇ ਵਿੱਚ ਆਪਣਾ ਜੋ ਵੀ ਯੋਗਦਾਨ ਹੈ ਉਹ ਪਾਉਂਦੇ ਹੈ।
ਜੀ। ਸੋ ਬਾਂਸਲ ਸਾਹਿਬ, ਅੱਜ ਨਵਰਾਤਰਾ ਹੈ, ਅੱਜ ਫਿਰ ਕੀ ਨਵੀਂ ਡਿਸ਼ ਤਿਆਰ ਕੀਤੀ ਗਈ ਹੈ ਸਾਰਿਆਂ ਵਾਸਤੇ?
ਦੇਖੋ ਜੀ, ਨਵਰਾਤਰੇ ਦੇ ਅੱਜ ਅਸੀਂ ਪਹਿਲੇ ਨਵਰਾਤਰੇ ਦੇ ਦੋ ਚੀਜ਼ਾਂ ਹੈ। ਅੱਜ ਕੱਲ੍ਹ ਨਵਰਾਤਰਾ ਵੀ ਨਹੀਂ ਹੈ, ਸਾਡਾ ਹਿੰਦੂ ਵਰਸ਼ ਦਾ ਨਵਾਂ ਨਵਾਂ ਵਰਸ਼ ਵੀ ਹੈ, ਨਵਾਂ ਸੰਮਤ ਚੜ੍ਹ ਰਿਹਾ ਹੈ।
ਨਮਸਕਾਰ ਜੀ ਜੀ।
ਉਸ ਉਪਲਕਸ਼ ਦੇ ਵਿੱਚ ਅਸੀਂ ਅੱਜ ਕੜਾਹ ਪ੍ਰਸ਼ਾਦ ਬਣਾਇਆ ਹੈ ਤੇ ਉਹ ਨਾਲ ਅਸੀਂ ਉਹ ਭੋਜਨ ਦੇ ਨਾਲ ਉਹ ਅਸੀਂ ਲੋਕਾਂ ਨੂੰ ਵਿਤਰਿਤ ਕਰ ਰਹੇ ਹਾਂ।
ਸੋ ਨਵਰਾਤਿਆਂ ਦੇ ਉੱਤੇ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਬਸ ਇਸ ਤਰ੍ਹਾਂ ਹੀ ਮਹਾਮਾਈ ਦੀ ਅਪਾਰ ਕਿਰਪਾ ਸਾਡੇ ਉੱਪਰ ਤੇ ਸੰਗਤਾਂ ਦੇ ਉੱਪਰ ਬਣੀ ਰਵੇ ਤੇ ਮਾਂ ਅੰਨਪੂਰਨਾ ਖੁਦ ਆ ਕੇ ਆਪਣੇ ਭੋਜਨ ਦੇ ਵਿੱਚ ਨਿਵਾਸ ਸਥਾਨ ਕਰੇ ਤੇ ਸਾਡੇ ਭੰਡਾਰੇ ਹਮੇਸ਼ਾ ਹੀ ਭਰਪੂਰ ਕਰੇ। ਤੇ ਜਿਹੜਾ ਸਾਡਾ ਇਹ ਤਿੰਨ ਸੌ ਪੈਂਹਠ ਦਿਨ, ਜਿੰਨੀ ਦੇਰ ਤੱਕ ਇਹ ਸ੍ਰਿਸ਼ਟੀ ਹੈ ਉਦੋਂ ਤੱਕ ਇਹ ਸਾਡਾ ਭੋਜਨ ਚੱਲਦਾ ਰਹੇ, ਤੇ ਅਸੀਂ ਬਸ ਇਹੀ ਆਸ਼ੀਰਵਾਦ ਆਪਣੀ ਮਹਾਮਾਈ ਕੋਲੋਂ ਮੰਗਦੇ ਹਾਂ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਸੌਰਵ।
ਸੌਰਵ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਜਿਹੜਾ ਤੁਹਾਡੇ ਮੈਂਬਰਾਂ ਵੱਲੋਂ ਜਿਹੜਾ ਕੀਤਾ ਗਿਆ ਹੈ, ਤੇ ਕੀ ਕਹਿਣਾ ਚਾਹੁੰਦੇ ਹੋ? ਦਸ ਰੁਪਏ ਦੇ ਵਿੱਚ ਪੇਟ ਭਰ ਜਿਹੜਾ ਖਾਣਾ ਖਵਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਦੇਖੋ ਜੀ, ਮੈਂਬਰਾਂ ਦੇ ਹੀ ਸਹਿਯੋਗ ਦੇ ਨਾਲ ਤੇ ਮੈਂਬਰਾਂ ਦਾ ਇੱਕ ਸਮਾਂ ਜਿਹੜਾ ਸਭ ਤੋਂ ਵੱਡਾ ਅੱਜ ਦੀ ਡੇਟ ਦੇ ਵਿੱਚ ਸਮਾਂ ਦੇਣਾ, ਜਿਹੜਾ ਇਹ ਸਾਡੇ ਮੈਂਬਰ ਸਮਾਂ ਦੇ ਰਹੇ ਆ, ਇਸ ਰਸੋਈ ਦੇ ਵਿੱਚ ਜਿਹੜਾ ਸਹਿਯੋਗ ਕਰ ਰਹੇ ਆ।
ਜੀ ਤੁਰੰਤ। ਜੀ।
ਦੇਖੋ, ਇੱਕ ਦਸ ਰੁਪਏ ਕਹਿਣਾ ਹੀ ਮੁੱਲ ਸਭ ਨਾਲੋਂ ਛੋਟਾ ਮੁੱਲ ਗਿਣਿਆ ਜਾਂਦਾ, ਪਰ ਜਦੋਂ ਦਾ- ਦਾਨੀ ਲੋਕਾਂ ਦਾ ਜਾਂ ਸਹਿਯੋਗ ਤੇ ਮੈਂਬਰਾਂ ਦਾ ਸਹਿਯੋਗ ਤੇ ਮੈਂਬਰਾਂ ਦਾ ਸਮਾਂ, ਉਹ ਸਭ ਨਾਲੋਂ ਵੱਡੀ ਉਪਲਬਧੀ ਹੁੰਦੀ ਹੈ।
ਜੀ ਜੀ ਜੀ। ਜੀ।
ਉਹ ਪਰਿਵਾਰ ਦੀ ਉਪਲਬਧੀ ਵੀ ਹੈ ਔਰ ਜੇਸੀ ਰਸੋਈ ਦੀ ਵੀ ਉਪਲਬਧੀ ਹੈ ਕਿ ਆਪਣਾ ਸਮਾਂ ਹਰ ਮੈਂਬਰ ਦੇ ਕੇ ਇਸ ਰਸੋਈ ਨੂੰ ਅੱਗੇ ਵਧਣ ਦਾ ਉਪਰਾਲਾ ਕਰ ਰਹੀ ਹੈ।
ਜੀ। ਜੀ।
ਤੇ ਦਸ ਰੁਪਏ ਦਾ ਜਿਹੜਾ ਸ- ਇਹ ਤੁਸੀਂ ਸਵਾਲ ਪਾਇਆ, ਦਸ ਰੁਪਏ ਦੇਖੋ ਇੱਕ ਛੋਟੀ ਜਿਹੀ ਅਮਾਊਂਟ ਹੈ। ਹਰ ਇਨਸਾਨ ਦਸ ਰੁਪਏ ਦੇ ਕੇ ਆਪਣੇ ਆਪ ਨੂੰ ਇੰਨਾ ਕੁ ਮਾਣ ਦਿੱਤਾ ਲੈ ਸਕਦਾ ਹੈ ਕਿ ਉਸ ਦੇ ਮਨ ਨੂੰ ਇਹ ਨਹੀਂ ਲੱਗਦਾ ਕਿ ਮੈਂ ਫ੍ਰੀ ਖਾ ਰਿਹਾ, ਮੈਂ ਫ੍ਰੀ ਖਾ ਰਿਹਾ।
ਜੀ।
ਉਹ ਆਪਣੇ ਮਨ ਨੂੰ ਔਰ ਆਪਣੇ ਭੋਜਨ ਨੂੰ ਖਾ ਕੇ ਆਪਣੇ ਆਪ ਨੂੰ ਤਸੱਲੀ ਕਰਦਾ ਕਿ ਮੈਂ ਕਿਸੇ ਕੋਲੋਂ ਫ੍ਰੀ ਨਹੀਂ ਖਾ ਰਿਹਾ।
ਜੀ ਜੀ। ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ। ਗੌਤਮ ਅਗਰਵਾਲ ਮੇਰਾ ਨਾਮ।
ਗੌਤਮ ਜੀ, ਬਹੁਤ ਬਹੁਤ ਮੁਬਾਰਕਾਂ ਨਾਲੇ ਨਵਰਾਤਿਆਂ ਦੀਆਂ ਤੇ ਨਵੇਂ ਸਾਲ ਦੀਆਂ, ਤੇ ਜਿਹੜੀ ਤੁਸੀਂ ਜੇਸੀਆਈ ਰਸੋਈ ਤਿਆਰ ਕੀਤੀ ਹੈ ਤੇ ਸੰਗਤਾਂ ਨੂੰ ਭੋਜਨ ਛਕਾ ਰਹੇ ਹੋ, ਉਹਨਾਂ ਵਾਸਤੇ ਵੀ ਮੁਬਾਰਕ।
ਦੇਖੋ ਜੀ, ਇਹਦੇ ਇਹਦੇ ਵਿੱਚ ਮੈਂ ਇਕੱਲੇ ਨਹੀਂ ਤਿਆਰ ਕੀਤੀ।
ਜੀ।
ਇਹ ਸਾਡੀ ਜੇਸੀਆਈ ਅਗਰ ਨਹੀਂ, ਜੇਸੀਆਈ ਬਟਾਲਾ ਰਸੋਈ ਦੀ ਜਿਹੜੀ ਸਾਰੀ ਟੀਮ ਹੈ, ਉਹ ਬਹੁਤ ਮਿਹਨਤੀ ਟੀਮ ਹੈ।
ਉੱਪਰ ਕਰ, ਉੱਪਰ ਕਰ। ਜੀ ਜੀ। ਜੀ।
ਉਹਨੇ ਸਾਰਾ ਰਲ ਕੇ ਸਾਰਿਆਂ ਨੇ ਜਿਹੜਾ ਸਹਿਯੋਗ ਦਿੱਤਾ ਤੇ ਇਹ ਜਿਹੜੀ ਹੈ ਕਿ ਨਹੀਂ ਆਪਣੇ ਆਪਾਂ ਸ਼ੁਰੂ ਕੀਤਾ, ਇਹ ਕਾਫੀ ਦੇਰ ਦਾ ਆਪਾਂ ਸ਼ੁਰੂ ਕਰ ਕੀਤਾ ਹੈ, ਪਰ ਇਹ ਜਿਹੜਾ ਕਿ ਨਹੀਂ ਹੁਣ ਫੇਮਸ ਇੱਥੇ ਆ ਕੇ ਜੀਟੀ ਰੋਡ ਤੇ ਜਿਹੜਾ ਕਿ ਨਹੀਂ ਸਾਈਡ ਤੇ ਆ ਕੇ ਇਹ ਜ਼ਿਆਦਾ ਫੇਮਸ ਜਿਹੜਾ ਵਾ ਕਿ ਨਹੀਂ ਹੁਣ ਹੋਇਆ।
ਜੀ। ਜੀ। ਜੀ।
ਉਹ ਕਿਉਂ?
ਜੀ ਜੀ।
ਕਿਉਂਕਿ ਇਹ ਇੱਕ ਮਤਲਬ ਜਿਹੜਾ ਪੋਸ਼ ਏਰੀਆ ਵਾ, ਜੀਟੀ ਰੋਡ ਦੇ ਬਿਲਕੁਲ ਨਾਲ ਲੱਗਦਾ, ਇੱਥੇ ਬਹੁਤ ਲੇਬਰ ਹੈ ਜਿਹੜੀ ਕਿ ਆਪਣੇ ਵਿਚਾਰੀ ਜਿਹੜੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ, ਤੇ ਉਹਨੂੰ ਜਿਹੜਾ ਵਾ ਉਹ ਜਿਹੜਾ ਬੰਦਾ ਲੇਬਰ ਦਾ ਕੰਮ ਕਰਦਾ ਉਹਨੂੰ ਵੈਸੇ ਰੋਟੀ ਤੇ ਚਾਹੀਦੀ ਹੈ ਨਾ, ਔਰ ਉਹਨੂੰ ਰੋਟੀ ਵੀ ਵਧੀਆ ਚਾਹੀਦੀ ਹੈ।
ਜੀ। ਜੀ ਜੀ। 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 ਜੀ ਜੀ।
ਇਹ ਨਹੀਂ ਕਿ ਆਪਣੇ ਇੱਕ ਭਟੂਰਾ ਖਾ ਲਿਆ, ਅੱਜ ਕੱਲ੍ਹ ਪੰਦਰਾਂ ਰੁਪਏ ਦਾ ਤਾਂ ਇੱਕ ਭਟੂਰਾ ਹੀ ਹੈ, ਤੇ ਉਹ ਭਟੂਰਾ ਖਾ ਕੇ ਉਹਦਾ ਨਾ ਪੇਟ ਭਰਦਾ ਔਰ ਹੁੰਦਾ ਵੀ ਉਹ ਹੈਵੀ ਜਿਹਾ ਜਾਂ ਕੋਈ ਐਡਾ ਵਧੀਆ ਤੇ ਹੁੰਦਾ ਨਹੀਂ ਸਿਸਟਮ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਇੱਥੇ ਜਿਹੜਾ ਵਾ ਚਾਵਲ, ਚਾਵਲ ਨਾਲ ਚਾਵਲ, ਰੋਟੀ ਨਾਲ ਰੋਟੀ, ਪਲੱਸ ਨਾਲ ਇੱਕ ਸਬਜ਼ੀ, ਸੁੱਕੀ ਸਬਜ਼ੀ, ਗਿੱਲੀ ਸਬਜ਼ੀ, ਠੀਕ ਹੈ ਨਾ, ਔਰ ਪੂਰਾ ਐਨ ਵਧੀਆ ਖਾਣਾ ਜਿਹੜਾ ਕਿ ਨਹੀਂ ਇੱਥੇ ਤਿਆਰ ਕਰਕੇ ਉਹਨਾਂ ਨੂੰ ਮਿਲਦਾ, ਇਹ ਪੌਸ਼ਟਿਕ ਭੋਜਨ ਉਹਨਾਂ ਨੂੰ ਮਿਲਦਾ। ਤੇ ਦਸ ਰੁਪਏ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਕਿਤੇ ਵੀ ਜਿਹੜਾ ਵਾ ਕਿ ਨਹੀਂ ਹਿੰਦੁਸਤਾਨ ਦੇ ਵਿੱਚ ਇੰਨਾ ਸਮਾਨ ਜਿਹੜਾ ਉਹ ਖਾਣ ਨੂੰ ਮਿਲਦਾ ਹੈ, ਉਹ ਵੀ ਡੇਲੀ ਰੂਟੀਨ
ਸੋ ਐਦਾਂ ਹੀ ਫਿਰ ਡਿਸ਼ ਤਿਆਰ ਹੁੰਦੀ ਰੋਜ਼ ਦੀ ਰੋਜ਼ ਅਲੱਗ-ਅਲੱਗ?
ਡੇਲੀ ਦੀ ਡੇਲੀ ਫਰੈਸ਼ ਖਾਣਾ ਤਿਆਰ ਹੁੰਦਾ, ਸਬਜ਼ੀਆਂ ਹਰ ਚੀਜ਼ ਜਿਹੜੀ ਆ ਉਹ ਬਿਲਕੁਲ ਫਰੈਸ਼ ਹੁੰਦੀ ਹੈ। ਇਹ ਨਹੀਂ ਕਿ ਯਾਰ ਲੰਗਰ ਆ ਤੇ ਕੁਝ ਵੀ ਬਣਾ ਦਿਓ, ਕੁਝ ਵੀ ਖਵਾ ਦਿਓ।
ਜੀ।
ਮਤਲਬ ਇੱਥੇ ਤੁਸੀਂ ਕੋਈ ਵੀ ਬੰਦਾ ਕਦੀ ਵੀ ਆ ਕੇ ਚੈੱਕ ਕਰ ਸਕਦਾ ਮਤਲਬ ਕਿ ਕੀ ਕਿੱਦਾਂ ਦਾ ਖਾਣਾ ਵਾ, ਔਰ ਇੱਕਦਮ ਵਧੀਆ ਸਵਾਦਿਸ਼ਟ ਖਾਣਾ ਹੁੰਦਾ ਜਿਹੜਾ ਕਿ ਲੇਬਰ ਜਿਹੜਾ ਵਾ।
ਜੀ।
ਔਰ ਔਰ ਸਾਡੇ ਕੋਲ ਮੈਂ ਦੇਖ ਰਿਹਾ ਕਈ ਬੰਦੇ ਇਹੋ ਜਿਹੇ ਜਿਹੜੇ ਰੈਗੂਲਰ ਹੀ ਰੋਜ਼ ਹੀ ਆ ਰਹੇ ਆ।
ਜੀ ਜੀ ਜੀ।
ਹਾਂ, ਐ ਨਹੀਂ ਕਿ ਇੱਕ ਦਿਨ ਖਾ ਕੇ ਲੈ ਵੀ ਖਤਮ, ਉਹ ਡੇਲੀ ਆ ਰਹੇ ਆ ਕਿਉਂਕਿ ਉਹਨਾਂ ਦੀ ਮਜਬੂਰੀ ਹੈ।
ਜੀ।
ਇੰਨੇ ਮਹਿੰਗਾਈ ਦੇ ਸਮੇਂ ਦੇ ਵਿੱਚ ਨਹੀਂ ਅਫੋਰਡ ਕਰ ਸਕਦਾ ਕੋਈ ਬੰਦਾ ਰੋਟੀ।
ਸਹੀ।
ਉਹ ਇਹੀ ਹੋ ਸਕਦਾ ਕਿ ਉਹ ਭੁੱਖੇ ਪੇਟ ਸੋ ਜਾਏਗਾ ਤੇ ਜਾਂ ਫਿਰ ਘੱਟ ਖਾਣਾ ਖਾਏਗਾ।
ਜੀ।
ਤੇ
ਪਰ ਫਿਰ ਫਿਰ ਕਿਰਪਾ ਹੈ ਪ੍ਰਮਾਤਮਾ ਦੀ, ਲੋਕ ਸੀਸਾ ਲੈ ਰਹੇ ਹੋ ਲੋਕਾਂ ਦੀਆਂ।
ਇਹ ਉੱਪਰ ਮਾਤਾ ਰਾਣੀ, ਬਸ ਮਾਤਾ ਨਹੀਂ ਨਹੀਂ ਮਾਤਾ ਰਾਣੀ ਦੀ ਕਿਰਪਾ ਵਾ ਸਾਰੀ, ਸਾਡਾ ਇਹ 'ਚ ਕੋਈ ਸਹਿਯੋਗ ਨਹੀਂ, ਇਹ ਉੱਪਰ ਵਾਲਾ ਸਾਡੇ ਕੋਲ ਸਾਰੇ ਕੰਮ ਕਰਾਉਂਦਾ ਪਿਆ।
ਜੀ।
ਇਹ ਸਾਡੇ ਔਰ ਬਸ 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 ਉਹਨਾਂ ਦੀ ਕਿਰਪਾ ਵਾ ਤੇ ਇਹ ਚੱਲਦਾ ਰਹੇਗਾ।
ਉੱਪਰ ਵਾਲੀ ਦੀ ਕਿਰਪਾ ਨਾਲ ਹੀ ਸੀਸਾ ਮਿਲਦੀਆਂ ਪਈ ਜੀ।
ਸਮਝੋ ਇਹ ਸਭ ਜਦੋਂ ਤੱਕ ਤਿੰਨ ਸੌ ਪੈਂਹਠ ਦਿਨ ਆਪਾਂ ਜਿਹੜਾ ਕਿ ਨਹੀਂ ਇਹ ਚਲਾਉਂਦੇ ਆ।
ਇਸ ਤੋਂ ਪਹਿਲਾਂ ਵੀ ਹੋਰ ਵੀ ਉਪਰਾਲੇ ਅ, ਕੀਤੇ ਜਾਂਦੇ ਤੁਹਾਡੀ ਸੰਸਥਾ ਵੱਲੋਂ?
ਸਾਡੀ ਸੰਸਥਾ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਮਤਲਬ ਜਿਹੜੇ ਨੇਕ ਕੰਮ ਕੀਤੇ ਗਏ ਆ, ਜਿੱਦਾਂ ਆਪਾਂ ਡੋਨੇਸ਼ਨਾਂ ਕਰਨੀਆਂ ਜਾਂ ਜਿਸ ਤਰ੍ਹਾਂ ਕੋਈ ਦਵਾਈਆਂ ਵਿਤਰਿਤ ਕਰਨੀਆਂ, ਇਹ ਮਤਲਬ ਜਿਹੜਾ ਵਾ ਕੁਸ਼ਟ ਆਸ਼ਰਮ ਜਾ ਕੇ ਦਵਾਈਆਂ ਵਿਤਰਿਤ ਕੀਤੀਆਂ।
ਜੀ। ਜੀ।
ਹੋਰ ਵੀ ਕਈ ਤਰ੍ਹਾਂ ਦੇ ਸਾਡੇ ਜੇਸੀਏ ਜਿਹੜਾ ਅਗਰਨੀ ਹੈ ਉਹ ਹਾਂ ਮਤਲਬ ਲੋੜਵੰਦ ਬੱਚਿਆਂ ਨੂੰ ਬੁੱਕਸ ਡੋਨੇਟ ਕਰਨੀਆਂ, ਕਿਸੇ ਨੂੰ ਮਤਲਬ ਜਿਹੜਾ ਜੋ ਚੀਜ਼ ਕਿਸੇ ਨੂੰ ਚਾਹੀਦੀ ਹੈ ਉਹ ਚੀਜ਼ ਉਹਨੂੰ ਪ੍ਰੋਵਾਈਡ ਕਰਨੀ, ਗਰੀਬ ਬੰਦੇ ਨੂੰ ਜਿਹੜਾ ਵਿਚਾਰਾ ਬਿਲਕੁਲ ਗਰੀਬੀ ਗਰੀਬੀ ਰੇਖਾ ਤੋਂ ਥੱਲੇ ਹੈ, ਠੀਕ ਹੈ ਨਾ, ਕੋਈ ਵੀਲ ਚੇਅਰ ਪ੍ਰੋਵਾਈਡ ਕਰਨੀ, ਮਤਲਬ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਵਾ ਕਿ ਨਹੀਂ ਉਹ ਨੇਕ ਕੰਮ ਜਿਹੜਾ ਸਾਡੀ ਸੰਸਥਾ ਜਿਹੜੀ ਹੈ ਕਿ ਨਹੀਂ ਕਰਦੀ ਹੈ।
ਜੀ ਜੀ। ਜੀ। ਸੋ ਫਿਰ ਪਰਿਵਾਰ ਵੀ ਪੂਰਾ ਮੋਢੇ ਦੇ ਨਾਲ ਮੋਢਾ ਲਾ ਕੇ ਲੱਗਿਆ ਹੋਇਆ ਤੁਹਾਡੇ ਨਾਲ।
ਪੂਰਾ ਮੋਢੇ ਦਾ ਮੋਢਾ, ਸਾਨੂੰ ਸਾਰਿਆਂ ਦੀ ਪੂਰੀ ਸਪੋਰਟ ਹੈ। ਤੁਸੀਂ ਮੰਨੋਗੇ ਕਿ ਸਾਨੂੰ ਬਾਹਰਲੇ ਦੇਸ਼ਾਂ ਤੋਂ, ਪੰਜਾਬ ਤੋਂ ਬਾਹਰ, ਪੰਜਾਬ ਦੇ ਵਿੱਚ ਸਾਡੇ ਮੈਂਬਰਾਂ ਦੇ ਰੈਗੂਲਰ ਡੋਨੇਸ਼ਨ ਆਈ ਜਾ ਰਹੇ ਹੈ।
ਜੀ। ਜੀ।
ਸਾਡਾ ਅਕਾਊਂਟ ਨੰਬਰ ਹੈ ਤੇ ਆਪਾਂ ਆਪਣੇ ਗਰੁੱਪ ਦੇ ਵਿੱਚ ਉਹ ਅਕਾਊਂਟ ਨੰਬਰ ਪਾਇਆ ਹੋਇਆ ਵਾ, ਠੀਕ ਹੈ, ਤੇ ਉਹ ਡੇਲੀ ਜਿਹੜਾ ਵਾ ਕਿ ਨਹੀਂ ਸਾਨੂੰ ਪਤਾ ਵੀ ਨਹੀਂ ਲੱਗਦਾ ਕਿਸੇ ਵੇਲੇ ਕਦੀ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਕਿਸੇ ਦੀ ਐਨੀਵਰਸਰੀ ਹੈ, ਕਿਸੇ ਦਾ ਬਰਥਡੇ ਹੈ, ਠੀਕ ਹੈ ਨਾ, ਆਪਾਂ ਹੋਟਲਾਂ 'ਚ ਜਾਂਦੇ ਹਾਂ, ਰੈਸਟੋਰੈਂਟ 'ਚ ਜਾਂਦੇ ਹਾਂ ਤੇ ਆਪਾਂ ਮਿੰਟ 'ਚ ਦਸ ਹਜ਼ਾਰ ਦਾ, ਪੰਜ ਹਜ਼ਾਰ ਦਾ ਬਿੱਲ ਬਣ ਜਾਂਦਾ, ਠੀਕ ਹੈ ਨਾ।
ਕੋਈ ਸੇਵਾ ਦੇ ਦਿੰਦੇ। ਜੀ। ਸੋ ਐਦਾਂ ਸੈਲੀਬ੍ਰੇਟ ਕਰਦੇ ਹੋ ਜੀ।
ਆਪਾਂ ਖਾਣੇ ਪੀਣੇ ਹੀ ਨਾ ਸਾਰੇ। ਤੇ ਜੇ ਕਿਸੇ ਦੇ ਬੱਚੇ ਦੀ ਐਨੀਵਰਸ ਬੱਚੇ ਦਾ ਬਰਥਡੇ ਹੈ, ਠੀਕ ਹੈ ਨਾ, ਕਿਸੇ ਦੀ ਮੈਰਿਜ ਐਨੀਵਰਸਰੀ ਹੈ, ਕਿ ਕਿਸੇ ਘਰ ਵੱਡੇ ਬਜ਼ੁਰਗ ਦਾ ਬਰਥਡੇ ਹੈ, ਕੁਛ ਹੈ, ਤੇ ਜੇ ਆਪਾਂ ਇੱਥੇ ਆ ਕੇ ਤੇ ਕੋਈ ਰੁਪਈਆ ਦੋ ਚਾਰ ਪੰਜ ਹਜ਼ਾਰ ਦੇ ਕੇ, ਇੱਕ ਤੇ ਆਪਣੇ ਮਨ ਦੀ ਸੰਤੁਸ਼ਟੀ ਹੈ, ਇੱਕ ਉਹ ਆਪਣੇ ਹੱਥ ਨਾਲ ਵਿਤਰਿਤ ਕਰ ਸਕਦਾ ਇੱਥੇ ਭੋਜਨ, ਠੀਕ ਹੈ ਨਾ, ਉਹਨੂੰ ਬੜੀ ਸੰਤੁਸ਼ਟੀ ਹੋਏਗੀ, ਠੀਕ ਹੈ ਨਾ।
ਹਾਂਜੀ। ਜੀ। ਜੀ ਜੀ। ਜੀ।
ਆਪਾਂ ਇਹ ਚਾਹਾਂਗੇ ਜੋ ਜਿਹੜੇ ਸਾਡਾ ਇਹ ਦੇਖਦੇ ਪਏ ਹਮੇਸ਼ਾ ਕਿਸੇ ਨੂੰ ਵੀ ਜਿਹੜਾ ਵਾ ਕਿ ਨਹੀਂ ਕਿਸੇ ਨੇ ਡੋਨੇਸ਼ਨ ਕਰਨਾ ਹੋਏ ਜਾਂ ਕੋਈ ਕਿਸੇ ਦਾ ਦਿਲ ਕਰਦਾ ਹੋਏ ਕਿ ਆ ਕੇ ਇੱਥੇ ਆਪਾਂ ਉਹ ਭੋਜਨ ਵਿਤਰਿਤ ਕਰਨਾ ਆਪਣੇ ਹੱਥ ਨਾਲ, ਉਹ ਆ ਕੇ ਆਪਣੇ ਕਰ ਸਕਦਾ।
ਜੀ। ਜੀ।
ਕੋਈ ਜ਼ਰੂਰੀ ਨਹੀਂ ਉਹ ਡੋਨੇਸ਼ਨ ਦੇ ਕੇ ਕਰ ਸਕਦਾ, ਹਾਂ ਉੱਦਾਂ ਵੀ ਆ ਕੇ ਉਹਦਾ ਦਿਲ ਕਰੇ ਤੇ ਉਹ ਗਰੀਬਾਂ ਨੂੰ ਰੋਟੀ ਖਵਾ ਸਕਦਾ, ਬਸ।
ਕਰ ਵੀ ਸਕਦੇ। ਜੀ ਜੀ, ਉੱਦਾਂ ਵੀ ਕਰ ਸਕਦੇ। ਜੀ ਜੀ।
ਪੰਜਾਹਾਂ ਦਾ ਭੋਜਨ ਹੈ, ਪਝੱਤਰ ਜਾਣਿਆਂ ਦਾ ਭੋਜਨ ਹੈ, ਫੁੱਲ ਡੇ ਦੀ ਰਸੋਈ ਸਪਾਂਸਰ ਕੋਈ ਵੀ ਕਰ ਸਕਦਾ ਹੈ, ਜਿਹਦੀ ਜਿੰਨੀ ਸਮਰੱਥਾ ਹੈ
ਪਾਣਾ ਸਿੰਗਲ ਤੈਨੂੰ ਨਹੀਂ ਪਤਾ ਲੱਗਦਾ। ਹਾਂਜੀ ਹਾਂਜੀ। ਉਹ ਸੇਵਾ ਕਰ ਸਕਦਾ ਕੋਈ।
ਹਾਂ
ਫਾਈਨੈਂਸ਼ੀਅਲੀ, ਜਦੋਂ ਉਹ- ਉਹਨੂੰ ਅਹ, ਹੈ, ਉਸ ਹਿਸਾਬ ਦੇ ਨਾਲ ਉਹ ਕਿਸੇ ਵੀ ਤਰੀਕੇ ਨਾਲ ਕਰ ਸਕਦਾ, ਚਾਹੇ ਉਹ ਪਰਸਨਲ ਆ ਕੇ ਕਰ ਦੇ, ਚਾਹੇ ਸਾਨੂੰ ਰਾਸ਼ਨ ਦੇ ਰੂਪ ਚ ਕਰ ਦੇਵੇ, ਚਾਹੇ ਉਹ ਸਾਡੇ ਬੈਂਕ ਦੇ ਅਕਾਊਂਟਸ ਦੇ ਵਿੱਚ ਜ- ਕਰ ਦੇ।
ਜੀ।
ਅਸੀਂ ਤੁਹਾਨੂੰ ਵੀ ਬੇਨਤੀ ਕਰਾਂਗੇ, ਜਦੋਂ ਤੁਸੀਂ ਇਹ ਨਿਊਜ਼ ਫਲੈਸ਼ ਕਰੋ, ਉਹਦੇ ਥੱਲੇ ਸਾਡੇ ਬੈਂਕ ਅਕਾਊਂਟਸ
ਜੀ।
ਨੰਬਰ
ਡਿਟੇਲਸ ਨਾਲ ਫਲੈਸ਼ ਕਰੋ, ਤਾਂ ਕਿ ਦੁਨੀਆ ਦੇ ਜਿਸ ਕੋਨੇ 'ਚ ਵੀ ਇਹ ਤੁਹਾਡੀ ਵੀਡੀਓ ਪਹੁੰਚੇ, ਲੋਕਾਂ ਨੂੰ ਸਾਡੇ ਅਕਾਊਂਟਸ ਪਤਾ ਚੱਲੇ, ਸਾਡੀ ਵਰਕਿੰਗ ਦਾ ਪਤਾ ਚੱਲੇ, ਕਿਸ ਤਰ੍ਹਾਂ ਅਸੀਂ ਕਰਦੇ ਪਏ ਹਾਂ, ਕਿਸ ਤਰ੍ਹਾਂ ਅਸੀਂ ਮੋਢੇ ਨਾਲ ਮੋਢਾ ਲਗਾ ਕੇ ਚੱਲਦੇ ਪਏ ਹਾਂ।
ਜੀ। ਜੀ ਜੀ ਜੀ।
ਇੱਕ ਹੋਰ ਮੈਂ ਤੁਹਾਨੂੰ ਐਡ ਕਰਨਾ ਚਾਹਾਂਗਾ, ਜੇਸੀਆਈ ਦਾ ਤੁਹਾਨੂੰ ਮੈਂ ਅ, ਦੱਸਦਾ, ਇਹ ਇੱਕ ਇੰਟਰਨੈਸ਼ਨਲ ਸੰਸਥਾ ਹੈ।
ਜੀ। ਜੀ ਜੀ ਜੀ
ਇਹ ਮੋਰ ਦੈਨ ਸੌ ਕੰਟਰੀਜ਼, ਵਰਲਡ ਦੇ ਵਿੱਚ ਸੌ ਕੰਟਰੀਜ਼ ਦੇ ਵਿੱਚ ਵਰਕ ਕਰ ਰਹੀ ਹੈ।
ਜੀ ਜੀ
ਇਹਦਾ ਇਤਿਹਾਸ ਇੱਕ ਸੌ ਅੱਠ ਸਾਲਾਂ ਦਾ ਹੈ।
ਜੀ।
ਅੱਜ ਅ, ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਅੱਠ ਸਾਲ J C I ਨੂੰ ਆਪਰੇਸ਼ਨ ਚ ਹੋ ਗਏ ਨੇ। ਇਹ ਦੋ ਹਜ਼ਾਰ ਚੌਵੀ J C I ਦਾ ਇੰਡੀਆ ਦੇ ਵਿੱਚ ਪਚੱਤਰਵਾਂ ਸਾਲ ਹੈ।
ਜੀ
ਪਚੱਤਰਵਾਂ ਸਾਲ ਅ, ਇਹਨੂੰ ਅ, ਅ, ਚੱਲ ਪਿਆ ਹੈ।
ਜੀ।
J C I means Junior Chamber International.
ਜੀ
ਮੇਨ ਸਾਡਾ ਜਿਹੜਾ J C I ਦਾ ਮੇਨ ਮੋਟਿਵ ਹੈ to develop leaders, leaders develop ਕਰਨੇ J C I ਨੇ।
ਜੀ ਜੀ
ਇੰਡੀਆ 'ਚ ਅੱਜ ਦੀ ਤਰੀਕ 'ਚ ਕੋਈ ਵੀ ਇਸ ਤਰ੍ਹਾਂ ਦੀ ਸੰਸਥਾ ਨਹੀਂ ਹੈਗੀ ਜੋ ਲੀਡਰਸ ਡਿਵੈਲਪ ਕਰਕੇ ਤੁਹਾਨੂੰ ਦਿੰਦੀ ਹੈ।
ਜੀ
ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਇੰਸਟੀਚਿਊਟ ਨਹੀਂ ਹੈਗਾ ਜਿੱਥੇ ਤੁਹਾਨੂੰ ਲੀਡਰਸ ਨੂੰ ਡਿਵੈਲਪ ਕਰਨ ਲਈ ਕੋਈ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਦੂਸਰਾ, ਇੱਥੇ ਬੱਚਿਆਂ ਨੂੰ ਉਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ, ਗਰੂਮਿੰਗ ਦੇ ਉੱਪਰ ਕਿਸ ਤਰ੍ਹਾਂ ਤੁਸੀਂ ਸਪੀਚ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਵਿੱਚ ਕੌਨਫੀਡੈਂਸ ਇਨ ਬਿਲਡ ਕਰਨਾ ਹੈ, ਤਾਂ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਮੰਚ, ਕਿਸੇ ਵੀ ਕੰਪਨੀ 'ਚ ਤੁਸੀਂ ਬੱਚਾ ਇੰਟਰਵਿਊ ਦੇਣ ਜਾਂਦਾ ਹੈ ਤੇ ਤਾਂ ਕਿ ਉਹ ਆਪਣਾ ਲੈਵਲ ਬਟਾਲੇ ਦਾ ਬੱਚਾ ਨਾ ਸਮਝੇ, ਉਹ ਸਮਝੇ ਕਿ ਮੈਂ ਵੀ ਚੰਡੀਗੜ੍ਹ, ਬੰਬੇ ਅ, ਦਾ ਅ, ਬੱਚਾ ਹੈ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਖੜਾ ਹੋ ਕੇ ਉਹਦਾ ਕੌਨਫੀਡੈਂਸ ਲੈਵਲ ਆਪਣੇ ਆਪ ਅੰਦਰੋਂ ਬੋਲਦਾ ਹੈ, ਜਾਗਦਾ ਹੈ।
ਜੀ। ਜੀ
ਮੇਨ ਸਾਡਾ ਇਹੀ ਮੋਟਿਵ ਹੈ। ਅਸੀਂ ਬਟਾਲੇ ਦੇ ਵਿੱਚ ਬੜੇ ਸਕੂਲਸ ਹੈ ਜਿੱਥੇ ਅਸੀਂ ਸੈਮੀਨਾਰ ਕੰਡਕਟ ਕਰਦੇ ਹਾਂ, ਬੱਚਿਆਂ ਨੂੰ ਟ੍ਰੇਨਿੰਗਸ ਦਿੰਦੇ ਹਾਂ, ਈਵਨ ਸਕੂਲ ਦੇ ਟੀਚਰਸ ਨੂੰ ਅਸੀਂ ਟ੍ਰੇਨਿੰਗਸ ਪ੍ਰੋਵਾਈਡ ਕਰਵਾਉਂਦੇ ਪਏ ਹਾਂ।
ਜੀ, ਜੀ।
ਇਸ ਤਰ੍ਹਾਂ ਦੇ ਪੰਜ ਸੱਤ ਸੈਮੀਨਾਰਸ ਅਸੀਂ ਸਕੂਲ ਦੇ ਟੀਚਰਸ ਨੂੰ ਵੀ ਬਟਾਲੇ ਦੇ ਬੜੇ ਰਿਨਾਊਂਡ ਸਕੂਲਸ ਹੈ ਜਿਨ੍ਹਾਂ ਨੂੰ ਕਰਵਾ ਚੁੱਕੇ ਹਾਂ।
ਜੀ। ਜੀ ਜੀ
ਸਾਡੇ ਟ੍ਰੇਨਰਸ ਦੀ ਬੜੀ ਅੱਛੀ ਚੈਨ ਹੈ।
ਜੀ
ਡਿਸਟ੍ਰਿਕਟ ਲੈਵਲ ਦੇ, ਜ਼ੋਨ ਡਿਸਟ੍ਰਿਕਟ ਲੈਵਲ ਦੇ ਟ੍ਰੇਨਰਸ ਹੈ, ਫਿਰ ਸਟੇਟ ਲੈਵਲ ਦੇ ਟ੍ਰੇਨਰ ਹੈ, ਨੈਸ਼ਨਲ ਲੈਵਲ ਦੇ ਵੀ ਟ੍ਰੇਨਰ ਹੈ ਸਾਡੇ ਕੋਲ।
ਜੀ, ਜੀ।
ਜਿਸ ਤਰ੍ਹਾਂ ਦੀ ਸਾਡੇ ਕੋਲ ਆਡੀਅੰਸ ਹੈ, ਉਸ ਤਰ੍ਹਾਂ ਦੇ ਫਿਰ ਸਾਡੇ ਟ੍ਰੇਨਰਸ ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਹਾਂ ਤੇ ਉਹ ਆਪਣਾ ਸੈਮੀਨਾਰ ਕੰਡਕਟ ਕਰਕੇ ਜਾਂਦੇ ਆ। ਅਗਰ ਟ੍ਰੇਨਰਸ ਦੀ ਗੱਲ ਆਈ ਹੈ ਤੇ ਮੈਂ ਉਹ ਕਹਿੰਦਾ, ਜਿਸ ਤਰ੍ਹਾਂ ਸਾਡਾ ਇੱਕ ਨੈਸ਼ਨਲ ਲੈਵਲ ਦਾ ਟ੍ਰੇਨਰ ਹੈ, ਅਗਰ ਤੁਸੀਂ ਉਹਨੂੰ ਪਰਸਨਲੀ J C I ਦਾ ਦਾ ਲੋਗੋ ਨਾ ਲਗਵਾ ਕੇ ਪਰਸਨਲੀ ਤੁਸੀਂ ਅਪਰੋਚ ਕਰਾਉਣਾ ਹੈ, ਉਹਨਾਂ ਕੋਲ ਇੱਕ ਸੈਮੀਨਾਰ ਕਰਵਾਉਣਾ ਹੈ, ਉਹਨਾਂ ਦਾ ਇੱਕ ਘੰਟੇ ਦਾ ਸਪੀਚ ਦਾ ਪਚੱਤਰ ਹਜ਼ਾਰ ਰੁਪਈਆ, ਸਿਰਫ ਸਪੀਚ ਦਾ, ਸਟੇਜ ਤੇ ਖੜਾ ਹੋਣ ਦਾ ਪਚੱਤਰ ਹਜ਼ਾਰ ਰੁਪਈਆ ਚਾਰਜ ਕਰਦੇ ਨੇ।
ਜੀ ਜੀ ਜੀ
ਤੇ ਜਿਹੜਾ ਉਹ ਸਾਡੇ J C I ਦੇ ਨਾਮ ਦੇ ਨਾਲ, J C I ਦੇ ਨਾਲ ਜੁੜੇ ਹੋਏ ਨੇ, ਸਾਨੂੰ ਆਪਣੀਆਂ ਸੇਵਾਵਾਂ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਵਾਉਂਦੇ ਨੇ।
ਜੀ ਜੀ ਜੀ
ਉਹ ਸਮਾਜ ਨੂੰ ਤੁਸੀਂ ਦੇਖੋ ਕਿੱਡੀ ਵੱਡੀ ਦੇਣ ਹੈ।
ਹੂੰ ਹੂੰ ਹੂੰ
ਫਿਰ ਉਹਨਾਂ ਦੇ ਆਉਣ ਜਾਣ ਦਾ ਖਰਚਾ ਸਭ ਉਹ ਖੁਦ ਬੇਅਰ ਕਰਦੇ ਨੇ, ਸਾਡੇ ਕੋਲ ਕੁਝ ਵੀ ਨਹੀਂ ਲੈਂਦੇ, ਸਿਰਫ J C I ਦੇ ਕਾਰਨ ਹੀ, ਕਿਉਂਕਿ ਉਹ ਵੀ ਇੱਕ J C I ਦੇ ਪਰਿਵਾਰ ਹੈ, ਜੁੜੇ ਦੇ ਨੇ ਤੇ ਇੱਕ ਉਹ ਇੱਕ ਸਮਾਜ ਨੂੰ ਇੱਕ ਬੜਾ ਵਿਸ਼ਾਲ ਰੂਪ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਪਏ ਨੇ।
ਠੀਕ ਹੈ। ਜੀ। ਜੀ, ਸਟਾਪ ਕਰ ਓਕੇ, ਸੋ ਗੱਲਬਾਤ ਵੀ ਕਰਾਂਗੇ, ਦਸ ਰੁਪਏ ਦੇ ਵਿੱਚ ਪੇਟ ਭਰ ਖਾਣਾ ਜਿਹੜਾ ਖਾਂਦੇ ਨੇ, ਗੱਲਬਾਤ ਕਰਦੇ ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਕਿੱਦਾਂ ਦੇਖਦੇ ਹੋ ਕਿ ਦਸ ਰੁਪਏ ਦੇ ਵਿੱਚ ਪੇਟ ਭਰ ਜਿਹੜਾ ਖਾਣਾ ਹੈ ਗਰਮਾ ਗਰਮ ਪਰੋਸਿਆ ਜਾਂਦਾ, ਕਿੱਦਾਂ ਦੇਖਦੇ ਹੋ?
ਇਹ ਬਹੁਤ ਬਹੁਤ ਵਧੀਆ ਵਾ, ਬਾਜ਼ਾਰ ਨਾਲੋਂ ਚੰਗਾ।
ਜੀ।
ਆਹੋ।
ਸੋ ਫਿਰ ਖਾਣਾ ਵੀ ਵਧੀਆ ਮਿਲਦਾ, ਬੈਠ ਕੇ ਵੀ ਆਰਾਮ ਨਾਲ ਪੱਕਿਆਂ ਦੇ ਥੱਲੇ ਖਾਂਦੇ, ਕੀ ਕਹਿਣਾ ਚਾਹੁੰਦੇ ਆਣਾ ਬਾਰੇ?
ਬਹੁਤ ਵਧੀਆ ਮੈਂ ਕਿਹਾ।
ਵਧੀਆ ਉਪਰਾਲਾ ਇਹਨਾਂ ਦਾ।
ਵਧੀਆ ਵਾ।
ਖਾਣਾ ਪਵਾ ਵੀ ਲਓ ਨਾ।
ਅ, ਹਾਂ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਬੜੇ ਪਿਆਰ ਦੇ ਨਾਲ ਬੜੇ ਪਿਆਰ ਦੇ ਨਾਲ ਜਿਹੜਾ ਇਹ ਭੋਜਨ ਜਿਹੜਾ ਹੈ ਉਹ ਪਰੋਸ ਰਹੇ ਨੇ ਮੈਂਬਰ ਜਿਹੜੇ ਨੇ। ਸੋ ਅੱਜ ਨਵਰਾਤਾ ਹੈ ਤੇ ਪਹਿਲੇ ਨਵਰਾਤੇ ਤੇ ਜਿਹੜਾ ਹੈ ਉਹਨਾਂ ਨੇ ਕੜਾਹ ਪ੍ਰਸ਼ਾਦ ਵੀ ਜਿਹੜਾ ਲਗਾਇਆ ਹੈ। ਮਾਤਾ ਰਾਣੀ ਕਿਰਪਾ ਕਰੇ ਇਹਨਾਂ ਦੇ ਉੱਤੇ ਕਿ ਜੇਸੀਆਈ ਪਰਿਵਾਰ ਜੇਸੀਆਈ ਪਰਿਵਾਰ ਤੇ ਜੇਸੀਆਈ ਰਸੋਈ ਵੱਲੋਂ ਜਿਹੜਾ ਇਹ ਥਾਲੀ ਦਸ ਰੁਪਏ ਥਾਲੀ ਜਿਹੜੀ ਏ ਉਹ ਪੇਟ ਭਰ ਖਾਣਾ ਜਿਹੜਾ ਹੈ ਖਵਾਇਆ ਜਾਂਦਾ ਹੈ ਤੇ ਲੋਕ ਜਿਹੜੇ ਨੇ ਲੋਕ ਵੀ ਵਾਹ ਵਾਹ ਕਰਦੇ ਨੇ ਕਿ ਬੜਾ ਵਧੀਆ ਉਪਰਾਲਾ ਹੈ ਇਹਨਾਂ ਦਾ, ਕਿਉਂਕਿ ਦਸ ਰੁਪਏ ਦੇ ਵਿੱਚ ਗਰਮਾ ਗਰਮ ਜਿਹੜਾ ਫੁਲਕਾ ਤੇ ਦਾਲ ਤੇ ਨਾਲ ਦੀ ਨਾਲ ਜਿਹੜਾ ਬੈਠ ਕੇ ਛਕਾਣਾ ਭੋਜਨ ਹੈ, ਬੜਾ ਵੱਡਾ ਉਪਰਾਲਾ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਆ, ਹੋਰ ਵੀ ਜਿਹੜੇ ਇੱਥੇ ਮੈਂਬਰ ਖਾਣਾ ਖਾਣ ਆਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਚਲੋ। ਸੋ ਗੱਲਬਾਤ ਕਰਦੇ ਆ ਜੀ, ਕਿੱਦਾਂ ਦਾ ਉਪਰਾਲਾ ਲੱਗਦਾ ਹੈ ਕਿ ਲੋਕ ਜਿਹੜੇ ਨੇ ਛਕਦੇ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਕੀ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਦੇਖੋ ਜੀ, ਮੈਂ ਕ- ਕਰਨੈਲ ਸਿੰਘ ਬੋਲਣ ਡਿਆ।
ਜੀ।
ਬਹੁਤ ਵਧੀਆ ਸਬਜ਼ੀ, ਦਾਲ, ਭਾਜੀ ਸਭ ਕੁਛ ਮਿਲ ਰਿਹਾ।
ਜੀ।
ਕੰਪਨੀ ਸਾਡੇ ਨਾਲ ਨਾਲ ਹੈ ਨਾਟਨ, ਉੱਥੋਂ ਦੇ ਵਰਕਰ ਆ।
ਜੀ। ਜੀ।
ਤੇ ਅਸੀਂ ਮਤਲਬ ਫੁਲਕਾ ਫਲਕਾ ਛਕ ਲੈਂਦੇ ਹਾਂ ਜਦੋਂ ਜ਼ਰੂਰਤ।
ਅੱਧਰ ਨੂੰ ਆ ਜਾਓ। ਸੋ ਕਿੱਦਾਂ ਦੇਖਦੇ ਹੋ ਦਸ ਰੁਪਏ ਦੇ ਵਿੱਚ ਗਰਮਾ ਗਰਮ ਪ੍ਰਸ਼ਾਦਾ ਮਿਲਦਾ ਹੈ ਤੇ ਪੇਟ ਭਰ ਖਾਣਾ ਮਿਲਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਹਾਂਜੀ ਹਾਂਜੀ ਮਿਲਦਾ ਜੀ, ਮਿਲਦਾ, ਬਹੁਤ ਕੁਛ ਮਿਲਦਾ।
ਸੋ ਕਿੱਦਾਂ ਦਾ ਉਪਰਾਲਾ ਇਹਨਾਂ ਦਾ ਤੁਹਾਨੂੰ ਲੱਗਦਾ ਹੈ?
ਬਹੁਤ ਵਧੀਆ ਜੀ, ਇਹ ਲਾਗੇ ਬਹੁਤ ਮਾੜਿਆਂ ਲਈ ਵੀ, ਚੰਗਿਆਂ ਲਈ ਵੀ ਬਹੁਤ ਵਧੀਆ ਸਿਸਟਮ ਕਰ ਦਿੱਤਾ।
ਵਧੀਆ ਲੱਗ ਸੋ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਬਸ ਠੀਕ ਹੈ, ਬਿਲਕੁਲ ਇੱਦਾਂ ਚੱਲਦਾ ਰਹੇ ਪ੍ਰੋਗਰਾਮ ਤੇ ਜਨਤਾ ਖਾਂਦੀ ਰਹੇ।
ਜੀ। ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਪਰਾਲਾ ਹੈ, ਦਸ ਰੁਪਏ ਦੇ ਵਿੱਚ ਗਰਮਾ ਗਰਮ ਪ੍ਰਸ਼ਾਦੇ ਤੇ ਨਾਲ ਸਬਜ਼ੀ। ਤਾਂ ਇੱਕ ਵਧੀਆ ਗੱਲ ਹੈ ਕਿ ਬੈਠ ਕੇ ਆਰਾਮ ਦੇ ਨਾਲ ਚੇਅਰਸ ਦੇ ਉੱਤੇ ਬੈਠ ਕੇ ਪੱਖੇ ਲੱਗੇ ਹੋਏ ਨੇ, ਉੱਥੇ ਜਿਹੜਾ ਇਹ ਖਾਣਾ ਮਿਲਦਾ ਹੈ, ਦਸ ਰੁਪਏ ਦੇ ਵਿੱਚ ਪੇਟ ਭਰ ਖਾਣਾ ਮਿਲਦਾ ਹੈ ਜੇਸੀਆਈ ਰਸੋਈ ਵੱਲੋਂ। ਬਟਾਲਾ ਸ਼ਹਿਰ ਦੀ ਲੋਕੇਸ਼ਨ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਦਾਨੀ ਸੱਜਣਾ ਤੱਕ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਪਿਆਰ ਕਰਦੇ ਨੇ ਇਹਨਾਂ ਨੂੰ, ਤੇ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਬੜੀ ਵੱਡੀ ਸੇਵਾ ਹੁੰਦੀ ਹੈ ਕਿਸੇ ਨੂੰ ਪੇਟ ਭਰ ਖਾਣਾ ਖਵਾਉਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।